ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ Shri Guru Nanak Dev ji charity trust Italy ਵਾਲੇ ਭੈਣਾਂ ਵੀਰਾਂ ਵੱਲੋਂ ਪਿੰਡ ਦਫ਼ਤਰੀ ਵਾਲਾ, ਤਹਿਸੀਲ ਪਾਤੜਾਂ, ਜ਼ਿਲ੍ਹਾ ਪਟਿਆਲਾ ਵਿਖੇ ਪਹੁੰਚੇ ਹਾਂ ਤੇ ਭੈਣ ਮਨਪ੍ਰੀਤ ਕੌਰ ਆ, ਜੋ ਕਿ ਕੈਂਸਰ ਦੀ ਨਾਮੁਰਾਦ ਬਿਮਾਰੀ ਤੋਂ ਪੀੜਤ ਨੇ ਅਤੇ ਉਹਨਾਂ ਦੇ ਪਤੀ ਰਾਮ ਦਿੱਤਾ ਜੀ ਨੇ, ਜੋ ਕੁਝ ਦਿਨ ਪਹਿਲਾਂ ਇਹਨਾਂ ਨੂੰ ਦਵਾਈ ਦਵਾਉਣ ਗਏ ਸੀ, ਇਹਨਾਂ ਦਾ ਵੀ ਐਕਸੀਡੈਂਟ ਹੋਣ ਕਾਰਨ ਲੱਤ ਟੁੱਟ ਗਈ। ਪਰਿਵਾਰ ਦੇ ਰੁਜ਼ਗਾਰ ਦਾ ਕੋਈ ਸਾਧਨ ਨਹੀਂ। ਤੁਸੀਂ ਘਰ ਦੀ ਹਾਲਾਤ ਦੇਖ ਰਹੇ ਹੋ। ਇਸ ਪਰਿਵਾਰ ਨੇ Shri Guru Nanak Dev ji charity trust Italy ਵਾਲੇ ਭੈਣਾਂ ਵੀਰਾਂ ਨੂੰ ਮਦਦ ਦੀ ਗੁਹਾਰ ਲਾਈ ਸੀ। ਇਹਨਾਂ ਦੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ Shri Guru Nanak Dev ji charity trust Italy ਵਾਲੇ ਭੈਣਾਂ ਵੀਰਾਂ ਵੱਲੋਂ ਤੀਹ ਹਜ਼ਾਰ ਰੁਪਏ ਦੀ ਪਰਿਵਾਰ ਦੀ ਸਹਾਇਤਾ ਕੀਤੀ ਹੈ। ਅਸੀਂ ਸਮੂਹ ਗ੍ਰਾਮ ਪੰਚਾਇਤ ਕਲੱਬ ਦੇ ਪ੍ਰਧਾਨ ਖੜੇ ਨੇ, ਪੰਚ, ਸਰਪੰਚ, ਸਾਰਾ ਨਗਰ Shri Guru Nanak Dev ji charity trust Italy ਵਾਲੇ ਭੈਣਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਇਸੇ ਤਰ੍ਹਾਂ ਉਹ ਲੋੜਵੰਦ ਪਰਿਵਾਰਾਂ ਦੀ ਮਦਦ ਕਰਨ, ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਦਿਨ ਦ- ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਇਸੇ ਤਰ੍ਹਾਂ ਹੀ ਲੋੜਵੰਦਾਂ ਦੀ ਮਦਦ ਕਰਦੇ ਰਹਿਣ। ਦੁਬਾਰੋਂ ਫੇਰ Shri Guru Nanak Dev ji charity trust Italy ਵਾਲੇ ਭੈਣਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕੋਈ ਵੀਰ ਭੈਣ ਇਟਲੀ ਤੋਂ ਚਲਾਏ ਸੱਚੇ ਮਨੋਂ Shri Guru Nanak Dev ji charitable trust ਨਾਲ ਜੁੜ ਕੇ ਲੋੜਵੰਦ ਪਰਿਵਾਰਾਂ ਦੀ ਸੇਵਾ ਕਰਨਾ ਚਾਹੁੰਦਾ ਹੈ ਤਾਂ ਇਟਲੀ ਦੇ ਇਸ ਅਕਾਊਂਟ ਵਿੱਚ ਮਾਇਆ ਦਾ ਯੋਗਦਾਨ ਦੇ ਸਕਦੇ ਹੋ ਅਤੇ ਸੇਵਾ ਦਾ ਸਾਰਾ ਵੇਰਵਾ ਤੇ ਹਿਸਾਬ WhatsApp group ਵਿੱਚ ਦਿੱਤਾ ਜਾਂਦਾ ਹੈ ਤੇ ਤੁਸੀਂ ਉੱਥੇ ਵੀ ਟਰਸਟ ਨਾਲ ਜੁੜ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।